ਪਬਲਿਕ ਕੇਅਰ ਬੈੱਡ ਦੇ ਲਈ ਵੇਟਿੰਗ ਲਿਸਟ ਬਹੁਤ ਲੰਬੀ ਆ। ਜਿਹੜੇ ਸੀਨੀਅਰ ਵੇਟ ਕਰ ਰਹੇ ਆ ਪਬਲਿਕ ਕੇਅਰ ਬੈੱਡ ਦੇ ਲਈ ਇਸ ਵੇਲੇ, ਉਹ ਤਿੰਨ ਗੁਣਾ ਹੋ ਗਿਆ। ਸੋ ਜ਼ਿਆਦਾ ਇਹਦੇ ਉੱਤੇ ਜਿਹੜਾ ਕੰਮ ਕਰਨ ਦੀ ਲੋੜ ਆ। ਇੱਥੇ ਸਰਕਾਰ ਵੀ ਫੇਲ ਹੋ ਰਹੀ ਆ। ਜਿਹੜੇ ਸੀਨੀਅਰ ਨੇ, ਬਜ਼ੁਰਗ ਹੋ ਜਾਂਦੇ ਆ, ਉਹਨਾਂ ਨੂੰ ਫਿਰ ਲੌਂਗ ਟਰਮ ਕੇਅਰ ਦੇ ਵਿੱਚ ਛੱਡਿਆ ਜਾਂਦਾ। ਉਹ ਦੋ ਤਰ੍ਹਾਂ ਦੇ ਨੇ, ਇੱਕ ਸਰਕਾਰੀ ਆ, ਇੱਕ ਪ੍ਰਾਈਵੇਟ ਆ। ਸਰਕਾਰੀ ਸਸਤੇ ਹੁੰਦੇ, ਨਾ ਦੇ ਬਰਾਬਰ ਹੀ ਉਹਨਾਂ ਦਾ ਖਰਚਾ ਹੁੰਦਾ, ਪ੍ਰਾਈਵੇਟ ਮਹਿੰਗੇ ਬਹੁਤ ਹੁੰਦੇ ਆ। ਇੱਕ ਪਰਿਵਾਰ ਆ, ਲਿੰਡਾ ਕੈਰੀਅਰਸ ਦਾ ਪਰਿਵਾਰ, ਉਹਨੇ ਆਪਣੀ ਕਹਾਣੀ ਦੱਸੀ ਆ। ਉਹ ਕਹਿੰਦੇ ਸਾਨੂੰ ਦਸ ਹਜ਼ਾਰ ਪੰਜ ਸੌ ਡਾਲਰ ਮਹੀਨੇ ਦਾ ਪ੍ਰਾਈਵੇਟ ਕੇਅਰ ਲਈ, ਉਹਦੀ ਜਿਹੜੀ ਮਦਰ ਆ, ਉਹਦੇ ਹਸਬੈਂਡ ਦੇ ਲਈ ਉਹਨਾਂ ਨੂੰ ਪੇ ਕਰਨਾ ਪਿਆ, ਕਿਉਂਕਿ ਉਹਨਾਂ ਨੂੰ ਪਬਲਿਕ ਕੇਅਰ ਰਾਈਟ ਅਵੇ ਨਹੀਂ ਮਿਲੀ। ਦਸ ਹਜ਼ਾਰ ਪੰਜ ਸੌ ਡਾਲਰ ਇੱਕ ਮਹੀਨੇ ਦਾ। ਪਬਲਿਕ ਕੇਅਰ ਬੈੱਡ ਦੇ ਲਈ ਵੇਟਿੰਗ ਲਿਸਟ ਬਹੁਤ ਲੰਬੀ ਆ। ਜਿਹੜੀ ਵੇਟ ਆ publicly funded long term care ਹੈਗੇ ਆ, ਉਹਨਾਂ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਮਹੀਨੇ ਲੱਗ ਰਹੇ ਆ, ਜਿਹਦੇ ਵਿੱਚ ਲਗਭਗ ਉਹ ਕਹਿੰਦੇ ਪਰਿਵਾਰ ਨੇ ਤੀਹ ਹਜ਼ਾਰ ਡਾਲਰ ਖਰਚਤਾ। B C ਦੇ ਵਿੱਚ ਸੀਰੀਅਸ ਬੈੱਡ ਸ਼ਾਰਟੇਜ ਆ। ਸਰਕਾਰ ਦੀ ਰਿਪੋਰਟ ਦੱਸਦੀ ਹੈ ਕਿ B C ਨੂੰ ਸੋਲਾਂ ਹਜ਼ਾਰ ਨਵੇਂ ਲੌਂਗ ਟਰਮ ਕੇਅਰ ਬੈੱਡ ਚਾਹੀਦੇ ਆ ਵੀਹ ਸੌ ਛੱਤੀ ਦੇ ਵਿੱਚ, ਪਰ ਇਹਨਾਂ ਕੋਲੇ ਤਿੰਨ ਸੌ ਅੱਸੀ ਆ, ਤੇਤੀ ਸੌ ਪੰਦਰਾਂ ਜਿਹੜੇ ਵਾਅਦਾ ਕੀਤਾ ਗਿਆ ਸੀ ਵੀਹ ਸੌ ਵੀਹ ਦੇ ਵਿੱਚ, ਜਿਨ੍ਹਾਂ ਨੇ ਕਿ ਬਣਨਾ ਹੈ। ਸੋ ਫਰਕ ਬਹੁਤ ਵੱਡਾ ਆ। ਉਹ ਜਾਣ ਕਿੱਥੇ ਜਿਹਨਾਂ ਲੋਕਾਂ ਦੇ ਕੋਲ ਹੁਣ ਬਜ਼ੁਰਗਾਂ ਨੇ ਕਿੱਥੇ ਜਾਣਾ ਆ, ਰਹਿਣਾ ਆ? ਔਰ ਵੇਟ ਲਿਸਟ, ਕਿਉਂਕਿ ਉਹ ਗਿਣਤੀ ਵਧੀ ਜਾਂਦੀ ਹੈ, ਵੇਟ ਲਿਸਟ ਵਧੀ ਜਾਂਦੀ ਹੈ। ਜਿਹੜੇ ਸੀਨੀਅਰ ਵੇਟ ਕਰ ਰਹੇ ਆ ਪਬਲਿਕ ਕੇਅਰ ਬੈੱਡ ਦੇ ਲਈ ਇਸ ਵੇਲੇ, ਉਹ ਤਿੰਨ ਗੁਣਾ ਹੋ ਗਿਆ। ਤੇਈ ਸੌ ਇਕਿਆਸੀ ਵੀਹ ਸੌ ਸੋਲਾਂ ਸੀਗੇ, ਇਸ ਵੇਲੇ ਬਹੱਤਰ ਸੌ ਆ ਵੀਹ ਸੌ ਪੱਚੀ ਦੇ ਵਿੱਚ। ਸੀਨੀਅਰ ਜਿਹੜੇ ਆ, ਹੁਣ ਰੌਲਾ ਇਹ ਆ ਵੀ ਬੈੱਡ ਜਿਹੜੇ ਲੌਂਗ ਟਰਮ ਕੇਅਰ ਆ, ਉਹ ਦੂਰ ਮਿਲਦੇ ਆ। ਅਸੀਂ ਜਿਹੜੇ ਸ਼ਹਿਰ 'ਚ ਰਹਿੰਦੇ, ਸਾਡੇ ਨੇੜੇ ਮਿਲ ਜੇ ਤਾਂ ਚੰਗਾ, ਘਰਦਿਆਂ ਨੂੰ ਵੀ ਸੌਖਾ, ਬਜ਼ੁਰਗ ਨੂੰ ਵੀ ਚੰਗਾ। ਪਰ ਇੱਥੇ ਕੀ ਹੋ ਰਿਹਾ, ਕਿਉਂਕਿ ਸ਼ਾਰਟੇਜ ਆ, ਹੁਣ ਤੁਹਾਨੂੰ ਬਾਈ ਚੋਇਸ ਨਹੀਂ ਮਿਲਦਾ, ਤੁਹਾਨੂੰ ਘਰ ਤੋਂ ਦੂਰ, ਤੁਹਾਡੀ ਫੈਮਿਲੀ ਤੋਂ, ਫਰੈਂਡਸ ਤੋਂ ਦੂਰ ਮਤਲਬ ਮਿਲ ਜਾਂਦਾ, ਤੇ ਉਹ ਬਜ਼ੁਰਗਾਂ ਦਾ ਉੱਥੇ ਮਨ ਨਹੀਂ ਲੱਗਦਾ। ਹੁਣ ਜਿਹੜੀ ਜਿਹੜੇ ਇਹਦੀ ਜਿਹੜੀ ਮਦਰ ਸੀਗੀ ਅੱਸੀ ਸਾਲ ਦੀ ਆ, ਉਹ ਕਹਿੰਦੇ ਉਹਦੇ ਉਹ ਆਪਣੇ ਘਰ ਦੇ ਵਿੱਚ ਕੇਅਰ ਨਹੀਂ ਕਰ ਸਕਦੀ। ਸੋ ਪਾਰਕਿੰਸਨ ਆ, ਮਤਲਬ ਦੂਜਾ ਦਿਖਦਾ ਨਹੀਂ ਹੈ, ਤੇ ਉਹ ਮਤਲਬ ਹੈਲਥ ਕੁਇਕਲੀ ਪਿੱਛੇ ਨੂੰ ਜਾ ਰਹੀ ਆ। ਜਿਹੜਾ ਹਾਊਸਿੰਗ ਕਈਆਂ ਦੀ, ਹੁਣ ਇਹਨਾਂ ਦੇ ਘਰ ਟਾਊਨ ਹਾਊਸ ਆ, ਟਾਊਨ ਹਾਊਸ ਦੇ ਵਿੱਚ ਇੱਕ ਬੈੱਡਰੂਮ ਆ, ਇੱਕ ਬੈੱਡਰੂਮ ਦੇ ਵਿੱਚ ਪੌੜੀਆਂ ਚੜ੍ਹ ਕੇ ਉੱਤੇ ਜਾਣਾ ਪੈਂਦਾ। ਚੌਵੀ ਘੰਟੇ ਸੱਤੋਂ ਦਿਨ ਕਿੱਦਾਂ ਹੋ ਸਕਦੀ ਹੈ ਜਿਹੜੀ ਉਹਦੀ ਅਸਿਸਟੈਂਸ ਪ੍ਰੋਪਰਲੀ? ਸੋ ਦੂਜਾ, ਉਹ ਤੁਹਾਡੇ ਘਰ ਦੇ ਵਿੱਚ ਜੇ ਕੋਈ ਪੈਟ ਆ ਤੇ ਉਹਨੂੰ ਵੀ ਤੁਹਾਨੂੰ ਪਾਸੇ ਕਰਨਾ ਪਊਗਾ, ਕਿਉਂਕਿ ਜਿਹੜੇ ਕੇਅਰ ਗਿਵਰ ਤੁਹਾਡੇ ਘਰ ਦੇ ਵਿੱਚ ਆਉਂਦੇ ਆ, ਉੱਥੇ ਫਿਰ ਉਹ ਪੈਟ ਪਰੇ ਹੋਣਾ ਚਾਹੀਦਾ, ਇਹ ਨਿਯਮ ਆ ਤੁਹਾਡਾ। ਹੁਣ ਉਹ ਪੈਟ ਨੂੰ ਤੁਸੀਂ ਕਿੱਥੇ ਰੱਖੋਗੇ? ਦੂਜਾ, ਜਿਹੜੇ ਟੈਂਪਰੇਰੀਲੀ ਪਬਲਿਕ ਬੈੱਡ ਆ, ਉਹ ਇੱਕਦਮ ਆਉਂਦੇ ਆ, ਮਤਲਬ ਮਹੀਨੇ ਦੀ ਵੇਟਿੰਗ ਤੋਂ ਬਾਅਦ ਉਹਨਾਂ ਨੂੰ ਸਪੌਟ ਮਿਲ ਗਿਆ ਪਬਲਿਕ ਫੈਸਿਲਿਟੀ ਦੇ ਵਿੱਚ, ਬਟ ਉਹਨਾਂ ਨੂੰ ਦੋ ਦਿਨ ਹੀ ਦਿੱਤੇ ਗਏ ਕਿ ਤੁਸੀਂ ਜੀ ਦੋ ਦਿਨਾਂ ਦੇ ਵਿੱਚ ਵਿੱਚ ਮੂਵ ਕਰ ਜਾਓ। ਸੋ ਜ਼ਿਆਦਾ ਇਹਦੇ ਉੱਤੇ ਜਿਹੜਾ ਕੰਮ ਕਰਨ ਦੀ ਲੋੜ ਆ। ਪਬਲਿਕ ਸਿਸਟਮ ਬਹੁਤ ਬੁਰੀ ਤਰ੍ਹਾਂ ਲੜਖੜਾ ਚੁੱਕਿਆ। ਸਰਕਾਰ ਦਾ ਸਿਸਟਮ, ਜਿੰਨੀ ਮੰਗ ਵੱਧ ਰਹੀ ਹੈ ਬਜ਼ੁਰਗਾਂ ਦੀ, ਉਹਦੇ ਹਿਸਾਬ ਦੇ ਨਾਲ ਇਹਨਾਂ ਕੋਲ ਵੇਟ ਲਿਸਟ ਦੀਆਂ ਡਿਲੇਟ ਹੋ ਰਿਹਾ, ਗੱਲ ਬਣ ਨਹੀਂ ਰਹੀ। ਪ੍ਰਾਈਵੇਟ ਕੇਅਰ ਫਿਰ ਇੱਕੋ ਇੱਕ ਆਪਸ਼ਨ ਬਚ ਜਾਂਦੀ ਹੈ, ਕਿਉਂਕਿ ਪਬਲਿਕ ਸਰਕਾਰੀ ਹੈ ਨਹੀਂ। ਤੇ ਸਰਕਾਰ ਨੇ ਕਿਹਾ ਸੀ ਕਿ ਜਿਹੜੇ ਸਰਕਾਰ ਨੇ ਜੋ ਕੁਝ ਕਿਹਾ ਵੀ ਉਹ ਵੀ ਵਾਅਦੇ ਨਹੀਂ ਪੂਰੇ ਕੀਤੇ। ਐਨਡੀਪੀ ਸਰਕਾਰ ਨੇ ਕਿਹਾ ਸੀ ਤੇਤੀ ਸੌ ਪੰਦਰਾਂ ਨਵੇਂ ਬੈੱਡ ਵੀਹ ਸੌ ਵੀਹ ਤੱਕ ਬਣਾ ਦਾਂਗੇ, ਪਰ ਦਸ ਪਰਸੈਂਟ ਬਣੇ, ਤਿੰਨ ਸੌ ਕੁਛ ਬਣੇ। ਉਹ ਕਿੱਥੇ ਤੇਤੀ ਸੌ ਤੇ ਕਿੱਥੇ ਤਿੰਨ ਸੌ। ਇੱਥੇ ਸਰਕਾਰ ਵੀ ਫੇਲ ਹੋ ਰਹੀ ਹੈ। ਪਲੇਸਮੈਂਟ ਸਿਸਟਮ ਬਹੁਤ ਰਿਜਿਡ ਆ। ਜਿਹੜੇ ਪਰਿਵਾਰ ਆ, ਅਕਸਰ ਉਹ ਜਿਹੜੀਆਂ ਦੇਖਦੇ ਰਹਿੰਦੇ ਕਿ ਕਦੋਂ ਓਪਨਿੰਗ ਹੁੰਦੀ ਆ। ਸੋ ਉਹ ਨੀਅਰ ਹੋਮ ਦੇਖਦੇ ਆ ਵੀ ਜਿਹੜਾ ਨੇੜੇ ਮਿਲੇ, ਪਰ ਕਈ ਵਾਰੀ ਸਾਲ ਲੱਗ ਜਾਂਦਾ ਉਹਨਾਂ ਨੂੰ ਉਹ ਫੈਸਿਲਿਟੀ ਚੂਜ਼ ਕਰਨ ਦੇ ਲਈ। ਸੋ ਇਹਦੇ ਵਿੱਚ ਕੋਈ ਨਾ ਕੋਈ ਅਰਜੈਂਟ ਐਕਸ਼ਨ ਹੋਣਾ ਚਾਹੀਦਾ। ਐਕਸਪਰਟ ਕਹਿ ਰਹੇ ਆ ਕਿ ਇਹ ਵੱਡੀ ਸਮੱਸਿਆ ਹੈ, ਹੈਲਥ ਪ੍ਰੋਬਲਮਸ ਨੇ ਲੋਕ ਬਜ਼ੁਰਗਾਂ ਦੀਆਂ, ਉਹਨਾਂ ਦਾ ਮਤਲਬ ਏਜ ਰਿਲੇਟਡ ਡਿਕਲਾਈਨ ਹੁੰਦੇ ਆ, ਉਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਜ਼ਰੂਰੀ ਹੋਣਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।